ਵਿਅਕਤੀ ਨੂੰ ਆਈ 20 ਕਾਰ ਵਿੱਚ ਮੋਸ਼ਨ ਕੁਆਲਿਟੀ ਦੀ 255 ਗ੍ਰਾਮ ਹੈ ਜਿਸ ਨੂੰ ਸਵੇਤ ਕਾਬੂ ਕਰਕੇ ਪ੍ਰਦਰਸ਼ਿਤ ਕੀਤਾ ਇਹ ਸਰ ਕਰਤਾ ਕੀ ਜੀ ਕੰਮ ਅਨਫੋਰਚਨਲੀ ਇਹ ਇੰਡੀਅਨ ਆਰਮੀ ਦਾ ਜਵਾਨ ਹੈ ਇਸ ਦਾ ਜਾਦਾ ਜਿਹੜੇ ਜਦੀ ਮੀਰ ਹੁੰਦੇ ਚੱਕਰ ਵਿੱਚ ਇੱਕ ਤਨੇ ਪੁਲਿਸ ਨੇ ਗ੍ਰਿਫਤ ਤ ਨਜ਼ਰ ਆਇਆ ਇਹ ਵਿਅਕਤੀ ਚਿੱਟੀ ਦਾ ਸੁੱਧਾਗਰ ਹੈ ਦੱਸਿਆ ਜਾ ਰਿਹਾ ਹੈ ਕਿ ਜਲਦੀ ਅਮੀਰ ਬਣਨ ਦੇ ਚੱਕਰ ਦੇ ਵਿੱਚ ਇਹ ਚਿੱਟੀ ਦਾ ਸੁੱਧਾਗਰ ਬਣ ਗਿਆ ਬਟਾਲਾ ਪੁਲਿਸ ਦੇ ਵੱਲੋਂ ਨਾਕੇਬੰਦੀ ਦੌਰਾਨ ਇਸ ਨੂੰ ਰੋਕਿਆ ਗਿਆ ਤਾਂ ਗੱਡੀ ਦੀ ਜਿਵੇਂ ਚੈਕਿੰਗ ਕੀਤੀ ਦੱਸਿਆ ਜਾ ਰਿਹਾ ਹੈ ਕਿ ਉਸ ਦੇ ਵਿੱਚੋਂ 255 ਗ੍ਰਾਮ ਹੈਰੋਨ ਅਤੇ ਕੁਝ ਡਰੱਗ ਮਨੀ ਬਰਾਮਦ ਹੋਈ ਹੈ ਸਰ ਜਿਹੜਾ ਤੁਸੀਂ ਹੈਰੋਨ ਫੜੀ ਹੈ ਉਸ ਸੰਬੰਧ ਵਿੱਚ ਕੀ ਜਾਣਕਾਰੀ ਹੈ ਇਹ ਕੋਈ ਪੰਜਾਬ ਸਰਕਾਰ ਦੀ ਨਸ਼ਾ ਰੋਦੀ ਮੁਹਿੰਮ ਵੀ ਡਰਗ ਅਗੇਂਸਟ ਬਿਲਕੁਲ ਨਾਟ ਆਲਵੇਸ ਪਾਲਿਸੀ ਨੋਪਸਿਲ ਵਾਲ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼wini ਘੋਟਿਆਲ ਐਸਐਸਪੀ ਸ਼੍ਰੀ ਰਾਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਜਿਨਹਾਂ ਦੇ ਸਟੇ थाना ਕੁਮਾਨ ਦੀ ਪੁਲਿਸ थाना ਦੇ ਐਸਐਸਟੀਓ ਨਾਮਯੁਕਤ ਕੁਰਾ ਸਿੰਘ ਨੇ ਇੱਕ ਵਿਕਤੀ ਨੂੰ ਆਈਡੈਂਟੀਕਾਡ ਵਿਦ ਕਮੋਚੋਪੈਕਟੀ ਦੀ 255 ਗ੍ਰਾਮ ਹੈਰੋਇਨ ਜਬ ਕਾਬੂ ਕਰਕੇ ਪ੍ਰਦਰਸ਼ਨ ਕੀਤਾ ਇਹ ਕੋਈ ਨਾ ਨਰੀਕਾ ਬਰਾੰਦੀ ਹੈ ਮਸ਼ੂਗਾਂਕੀ ਹੈ ਤੇ ਇਸ ਨਾਲ ਅਸੀਂ ਖਾਲੋ ਪਏਗੀ ਇਹ ਜਿਹੜੀ ਸਾਡੀ ਮੁਹੀਮ ਹੈ ਮਸ਼ੀਨ ਦੇ ਖਿਲਾਫ ਲਗਾਤਾਰ ਚੱਦੀ ਰਹੇਗੀ ਇਸੇ ਤਰ੍ਹਾਂ ਦੀ ਰਹੇਗੀ ਕਿ ਸਭ ਨੂੰ ਇਹ ਹੀ ਮੇਰੀ ਬੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲ ਮਾਰਨਿੰਗ ਆ ਉਹ ਨਸ਼ਾ ਦੇ ਕਾਰੋਬਾਰ ਨੂੰ ਬੰਦ ਕਰ ਦੇ ਜਿੱਤਨਾ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆ ਲਾ ਸਿਟੀ ਗੀਸਟ ਫਾਈਨਾਂਸ ਇੰਵੈਸਟੀਗੇਸ਼ਨ ਦਰਾਂਗੇ ਜਿਹੜੀ ਜਿਹੜੀ ਇਹਦੀ ਪੂਰਾ ਚੱਕਰ ਚੱਕਰਾਂਗੇ ਜਿਹੜੀ ਇਹਨੇ ਨਸ਼ੇ ਦੀ ਵਸਾ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਨੂੰ ਅਦੀ ਫੋਟੋ ਵੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਜਿਹੜੀ ਪੱਟੀਵਾ ਰੋਡ ਪੱਟੀਵਾ ਰੋਡ ਪੈਂਦੀ ਹੈ ਕਮਾਣਾ ਤੇ ਉਥੋਂ ਇਹ ਕਿਸ਼ਤਾ ਹੋਇਆ ਸਰ ਇਹਦਾ ਨਾਮ ਕੀ ਹੈ ਜੀ ਇਹ ਤਾਂ ਪਿੰਡਕਟ ਅੰਮੋਲ ਸਿੰਘ ਪੁੱਤ ਸੁਖਵਿੰਦਰ ਸਿੰਘ ਹੈ ਪਿੰਡ ਕਿ ਮਕੂਲੀ ਦਾ ਇਹ ਜਿਹੜਾ ਪਤਾ ਸੁਆ ਉਹ 82 ਨੰਬਰ ਹੈ ਫਾਲਦਾ 50 ਦਾ 28 14 24 ਜੋ ਵੀ ਅੰਡਰ ਸੈਕਸ਼ਨ ਐਮ ਸੈਕਟਰ ਇਹ ਸਰਕਾਰ ਦਾ ਕਰਤਾ ਕੀ ਜਿਕਮ ਅਮ ਖਾਸ ਤੌਰ ਤੇ ਇਹ ਇੰਡੀਅਨ ਆਰਮੀ ਦਾ ਮੁੱਦਾ ਆ ਕਾਪੀ ਦਾ ਨੰਬਰ ਹਾਂਜੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਆ ਰਿਹਾ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ ਕੋਈ ਕ੍ਰਿਮੀਨਲ ਬੰਦੇ ਇਸ ਤਰ੍ਹਾਂ ਨਹੀਂ ਆਇਆ ਬਟ ਇਹ ਇਥਾ ਜਾਂਦਾ ਜਿਹੜੇ ਜਦ ਵੀ ਅਮੀਰ ਹੁੰਦੇ ਚੱਕਰ ਵਿੱਚ ਇਹ ਤਾਂ ਨਹੀਂ ਜਾਇਆ ਇਹ ਕੋ ਡਰਗ ਮੰਦੀ ਵੀ ਫੜੀ ਗਈ ਕੋਈ ਸਰ ਹਾਂ 831 3100 3190 ਰੁਪਏ ਦੇ ਤੱਕ ਨਹੀਂ ਲੱਭਾ ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜਿਹਨੂੰ ਗੱਡੀਆਂ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅਦਾਚ ਵਿੱਚ ਕੀਤਾ ਮੰਨ ਲਿਆ ਜਿਹੜਾ ਪਾਰਕ ਮੈਟਰ ਹੈ ਜਿਹੜਾ ਇਹਨਾਂ ਦਾ ਅਸੀਂ ਕੋਲ ਨਹੀਂ ਕਰਾਂਗੇ ਇਹ ਜਿਹੜੀ ਵੀ ਬੈਕਵਰਡ ਫੋਲਡਿੰਗ ਹੈਗੀ ਆ ਜਿਹੜੀ ਉਹ ਨਹੀਂ استعمال ਰਹੀ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮੀ ਹੋਈ ਹੈ ਇੱਕ ਆਕਾਰ ਦੀ ਕੰਪਿਊਟਰ ਕੰਡਾ ਵੀ ਨਾਲ ਰਿਹਾ ਸਰ ਇਹਨਾਂ ਦਾ ਸਾਥ ਕੋਈ ਨਹੀਂ ਕਰਦੇ ਇਹ ਪਾਸੇ ਇਹ ਜੋ ਮੈਡਲ ਕਰਾਉਣੇ ਦਾ ਸਪਸ਼ਟ ਹੋ ਜਾਏਗਾ ਜੀ ਨਹੀਂ ਸਾ ਕਿਸੇ ਨੂੰ ਨਹੀਂ ਕਰਦਾ ਨਹੀਂ ਕਰਦਾ ਜਸਟ ਫੈਟ ਸਰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਦੇ ਹੋ ਉਹਨੂੰ ਬੜੀ ਸਾਡੀ ਬਿਲਕੁਲ ਹੀ ਪੀਰ ਹੈ ਜੀ ਜਿਹੜਾ ਨਸ਼ਾ ਕੋਈ ਇਸ ਜਦਨ ਤੁਹਾਡੇ ਫਸ ਗਿਆ ਕੋਈ ਪੀਨ ਵਾਲਾ ਹੈਗਾ ਉਹ ਜਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਰਿਕਵਰੀ ਸੈਂਟਰ ਹੈਗੇ ਉੱਥੀ ਜਾ ਕੇ ਦਵਾਈ ਲਵੇ ਤੇ ਠੀਕ ਹੋ ਗਏ ਜਾਂ ਹਰ ਨਾ ਰਸਤਾ ਕੈਂਪ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦੇ ਦਵਾ ਕੇ ਦਵਾਈ ਦਿਵਾਵਾਂਗੇ ਤਾਂ ਕਿ ਉਹ ਇਹ ਛੱਡ ਕੇ ਤੇ ਸਮਾਜ ਦੇ ਨਿਮਕਤਾਰਾ ਜਾ ਕੇ ਆਪਣੀ ਜੀਵਨ ਉਧਿੰ ਕਰੇ ਤੇ ਦੂਜੀ ਤਰਫ ਜੇ ਕੋਈ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਉਹਦੇ ਤੁਹਾਡੇ ਪੂਰੀ ਜਾਂ ਉਹਦੀ ਉਹ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਉਸ ਮਕਾਨ ਤੱਕ ਜਾਵਾਂਗੇ ਡੀਐਸਪੀ ਦੇ ਦੱਸ ਅਨੁਸਾਰ ਮੁਤਾਬਕ ਉਹਨਾਂ ਦੇ ਵੱਲੋਂ ਕੇਸ ਦਰਜ ਕਰ ਲਿਆ ਗਿਆ ਹੈ ਤੇ ਅਗਲੀ ਕਾਨੂੰਨੀ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਇਹ ਮਾਮਲਾ ਕੇ ਪੁੱਛਗਿੱਛ ਕੀਤੀ ਜਾਵੇਗੀ ਜਿਸ ਦੌਰਾਨ ਵੱਡੇ ਖੁਲਾਸੇ ਹੋਣ ਦੀ ਸਭਾਵਨਾ ਵੀ ਜਤਾਈ ਗਈ ਹੈ ਪਰ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਦੇ ਉੱਪਰ ਪਹਿਲਾਂ ਕੋਈ ਵੀ ਕੇਸ ਦਰਜ ਨਹੀਂ ਹੈ। ਇਸ ਦੇ ਵੱਲੋਂ ਇਹ ਸਾਰਾ ਕੁਝ ਜਲਦੀ ਅਮੀਰ ਬਣਨ ਦੇ ਲਈ ਕੀਤਾ ਜਾ ਰਿਹਾ ਸੀ। ਬਟਾਲਾ ਤੋਂ ਰੋਹਿਤ ਗੁਪਤਾ ਪੰਜਾਬ ਲੁੱਕ ਚੈਨਲ